ਦੇਸ਼ ਅੰਦਰ ਪਿਛਲੇ ਕੁਝ ਸਮੇਂ ਤੋਂ ਫਿਲਮਾਂ ਦਾ ਰੁਝਾਨ ਕਾਫੀ ਤੇਜ਼ੀ ਨਾਲ ਬਦਲਿਆ ਹੈ। ਜਦੋਂ ਦਾ ਫਿਲਮਾਂ O T T ਰਾਹੀਂ ਟੀ ਵੀ ਸਕਰੀਨਾਂ ਉੱਤੇ ਆਉਣ ਲੱਗੀਆਂ ਨੇ, ਉਦੋਂ ਦਾ ਨਾ ਸਿਰਫ ਇਹਨਾਂ ਫਿਲਮਾਂ ਦੀ ਗਿਣਤੀ ਵਿੱਚ ਕਾਫੀ ਵਾਧਾ ਹੋਇਆ, ਸਗੋਂ ਇਹਨਾਂ ਦੇ ਨਾਲ ਜੁੜਦੇ ਵਿਵਾਦ ਵੀ ਲਗਾਤਾਰ ਵੱਧਦੇ ਜਾ ਰਹੇ ਨੇ। ਇਹੋ ਜਿਹਾ ਇੱਕ ਨਵਾਂ ਵਿਵਾਦ ਇੱਕ ਹੋਰ O T T film ਜਾਂ ਕਹਿ ਲਓ ਕਿ ਵੈਬ ਸੀਰੀਜ਼ ਦੇ ਨਾਲ ਜੁੜਿਆ ਹੈ, ਜਿਸ ਦਾ ਨਾਂ ਹੈ ਆਈ ਸੀ ਅੱਠ ਸੌ ਚੌਦਾਂ ਦ ਕੰਧਾਰ ਹਾਈਜੈਕ। ਪ੍ਰਮੁੱਖ O T T platform Netflix ਉੱਤੇ release web series I C ਅੱਠ ਸੌ ਚੌਦਾਂ ਦਾ ਕੰਧਾਰ ਹਾਈਜੈਕ ਨਾਲ ਇਹ ਵਿਵਾਦ ਜੁੜਿਆ ਕਿ ਸੰਨ ਉੱਨੀ ਸੌ ਨੜਿਨਵੇਂ ਵਿੱਚ ਦਹਿਸ਼ਤਗਰਦਾਂ ਅਤੇ ਕੱਟੜਪੰਥੀਆਂ ਵੱਲੋਂ ਇੰਡੀਅਨ ਏਅਰਲਾਈਨਸ ਦਾ ਜੋ ਹਵਾਈ ਜਹਾਜ਼ ਅਗਵਾ ਕੀਤਾ ਗਿਆ ਸੀ, ਉਸ ਅਸਲ ਘਟਨਾਕ੍ਰਮ ਨੂੰ ਰੂਪਮਾਨ ਕਰਦੀ ਹੈ ਇਹ ਵੈਬ ਸੀਰੀਜ਼ ਅਤੇ ਇਸ ਦਰਮਿਆਨ ਫਿਲਮ ਦੇ ਕੁਝ ਕਿਰਦਾਰਾਂ ਦੇ ਨਾਵਾਂ ਨੂੰ ਲੈ ਕੇ ਵਿਵਾਦ ਹੋਇਆ ਅਤੇ ਗੱਲ ਕੇਂਦਰੀ ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਤੱਕ ਵੀ ਪਹੁੰਚੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਉਸ ਹਵਾਈ ਜਹਾਜ਼ ਨੂੰ ਅਗਵਾ ਕੀਤੇ ਜਾਣ ਦਾ ਘਟਨਾਕ੍ਰਮ ਅਤੇ ਉਹ ਸਮੁੱਚਾ ਮਾਮਲਾ ਜਿਸ ਉੱਪਰ ਆਧਾਰਿਤ ਇਹ ਫਿਲਮ ਬਣੀ। ਇਹ ਫਿਲਮ ਉਸ ਘਟਨਾਕ੍ਰਮ ਦੇ ਉੱਪਰ ਆਧਾਰਿਤ ਹੈ ਜੋ ਅੱਜ ਤੋਂ ਤਕਰੀਬਨ ਪੱਚੀ ਕੁ ਸਾਲ ਪਹਿਲਾਂ ਵਾਪਰਿਆ ਸੀ, ਚੌਵੀ ਦਸੰਬਰ ਉੱਨੀ ਸੌ ਨੜਿਨਵੇਂ, ਜਦੋਂ ਇੰਡੀਅਨ ਏਅਰਲਾਈਨਸ ਦੀ ਫਲਾਈਟ ਨੰਬਰ ਆਈ ਸੀ ਅੱਠ ਸੌ ਚੌਦਾਂ ਨੇਪਾਲ ਦੇ ਕਾਠਮੰਡੂ ਦੇ ਤ੍ਰਿਭੁਵਨ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਨਵੀਂ ਦਿੱਲੀ ਲਈ ਰਵਾਨਾ ਹੋਈ। ਜਿਵੇਂ ਹੀ ਸ਼ਾਮ ਤਕਰੀਬਨ ਪੰਜ ਕੁ ਵਜੇ ਇਹ ਜਹਾਜ਼ ਭਾਰਤੀ ਹਵਾਈ ਖੇਤਰ ਵਿੱਚ ਦਾਖਲ ਹੋਇਆ ਤਾਂ ਉਸ ਵਿਚਲੇ ਹਾਈਜੈਕਰ ਹਰਕਤ ਵਿੱਚ ਆਏ ਅਤੇ ਉਹਨਾਂ ਜਹਾਜ਼ ਨੂੰ ਅਗਵਾ ਕਰਕੇ ਪਾਕਿਸਤਾਨ ਵੱਲ ਲੈ ਕੇ ਜਾਣ ਦੀ ਮੰਗ ਕੀਤੀ। ਪਾਕਿਸਤਾਨ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਇਹ ਜਹਾਜ਼ ਲਾਹੌਰ ਵਿਖੇ ਥੋੜ੍ਹੀ ਦੇਰ ਲਈ ਪੜਾਅ ਕਰ ਗਿਆ ਸੀ ਅਤੇ ਇਸ ਤੋਂ ਬਾਅਦ ਲਾਹੌਰ ਤੋਂ ਦੁਬਈ ਦੇ ਰਸਤਿਓਂ ਹੁੰਦੇ ਹੋਏ ਇੰਡੀਅਨ ਏਅਰਲਾਈਨਸ ਦਾ ਇਹ ਅਗਵਾ ਕੀਤਾ ਗਿਆ ਜਹਾਜ਼ ਅਗਲੇ ਦਿਨ ਸਵੇਰੇ ਸਾਢੇ ਅੱਠ ਵਜੇ ਅਫਗਾਨਿਸਤਾਨ ਦੇ ਕੰਧਾਰ ਵਿਖੇ ਉਤਰਿਆ। ਉਸ ਸਮੇਂ ਕੰਧਾਰ ਦਾ ਸਮੁੱਚਾ ਖੇਤਰ ਤਾਲਿਬਾਨ ਦੇ ਅਧੀਨ ਸੀ। ਉਸ ਅਗਵਾ ਕੀਤੇ ਜਹਾਜ਼ ਵਿੱਚ ਕੁੱਲ ਇੱਕ ਸੌ ਅੱਸੀ ਲੋਕ ਸਵਾਰ ਸਨ। ਜਹਾਜ਼ ਨੂੰ ਹਾਈਜੈਕ ਕੀਤੇ ਜਾਣ ਦੇ ਕੁਝ ਘੰਟਿਆਂ ਦੇ ਅੰਦਰ ਕੱਟੜਪੰਥੀਆਂ ਨੇ ਇੱਕ ਯਾਤਰੀ ਰੂਪਨ ਕਤਿਆਲ ਦਾ ਕਤਲ ਵੀ ਕਰ ਦਿੱਤਾ ਸੀ। ਉਸ ਨੂੰ ਕਈ ਵਾਰ ਚਾਕੂ ਦੇ ਹਮਲਿਆਂ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਸੀ।
ਅਗਵਾਕਾਰਾਂ ਨੇ ਆਪਣੇ ਛੱਤੀ ਕੱਟੜਪੰਥੀ ਸਾਥੀਆਂ ਦੀ ਰਿਹਾਈ ਦੇ ਨਾਲ-ਨਾਲ ਦੋ ਸੌ ਮਿਲੀਅਨ ਅਮਰੀਕੀ ਡਾਲਰ ਦੀ ਫਿਰੌਤੀ ਦੀ ਮੰਗ ਵੀ ਕੀਤੀ ਸੀ। ਜਹਾਜ਼ ਵਿੱਚ ਜ਼ਿਆਦਾਤਰ ਯਾਤਰੀ ਭਾਰਤ ਦੇ ਸਨ, ਪਰ ਉਹਨਾਂ ਤੋਂ ਇਲਾਵਾ Australia, Belgium, Canada, France, Italy, Japan, Spain ਅਤੇ ਅਮਰੀਕਾ ਦੇ ਨਾਗਰਿਕ ਵੀ ਇਸ ਫਲਾਈਟ ਵਿੱਚ ਸਫ਼ਰ ਕਰ ਰਹੇ ਸਨ। ਇਹਨਾਂ ਸਾਰੇ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਉਸ ਵੇਲੇ ਦੀ ਐਨ ਡੀ ਏ ਸਰਕਾਰ ਨੂੰ ਤਿੰਨ ਕੱਟੜਪੰਥੀਆਂ ਨੂੰ ਕੰਧਾਰ ਲੈ ਕੇ ਜਾਣ ਅਤੇ ਉੱਥੇ ਰਿਹਾਅ ਕਰਨਾ ਪਿਆ ਸੀ। ਇਕੱਤੀ ਦਸੰਬਰ ਨੂੰ ਸਰਕਾਰ ਅਤੇ ਅਗਵਾਕਾਰਾਂ ਵਿਚਕਾਰ ਹੋਏ ਸਮਝੌਤੇ ਤੋਂ ਬਾਅਦ ਦੱਖਣੀ ਅਫਗਾਨਿਸਤਾਨ ਦੇ ਕੰਧਾਰ ਹਵਾਈ ਅੱਡੇ ਉੱਤੇ ਰੱਖੇ ਗਏ ਸਾਰੇ ਇੱਕ ਸੌ ਪਚਵੰਜਾ ਬੰਧਕਾਂ ਨੂੰ ਰਿਹਾਅ ਕਰ ਦਿੱਤਾ ਗਿਆ ਸੀ। ਉਸੇ ਘਟਨਾਕ੍ਰਮ ਦੇ ਉੱਪਰ ਆਧਾਰਿਤ ਬਣੀ ਹੈ ਇਹ film I C ਅੱਠ ਸੌ ਚੌਦਾਂ ਕੰਧਾਰ ਹਾਈਜੈਕ ਅਤੇ ਹੁਣ ਇਸ ਦੀ ਪੇਸ਼ਕਾਰੀ ਨੂੰ ਲੈ ਕੇ ਵੀ ਲਗਾਤਾਰ ਸੁਰਖੀਆਂ ਤੇ ਚਰਚਾਵਾਂ ਦਾ ਆਲਮ ਬਣਿਆ ਹੋਇਆ ਹੈ।